ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ, ਪਾਰਕ ਦੀ ਗੁਡਾਈ ਚੱਲਦੀ ਆ। ਕਾਫੀ ਦਿਨ ਹੋ ਗਏ ਤੇ ਇਹ 'ਚ ਖੱਬਲ ਉੱਗੀ ਜਾਂਦਾ ਤਾਂ ਤੁਹਾਨੂੰ ਦਿਖਾਉਂਦਾ ਮੈਂ। ਕਾਫੀ ਦਿਨ ਹੋ ਗਏ ਤੇ ਇਹਦੀ ਗੁਡਾਈ ਨਹੀਂ ਹੋਈ ਤੀ, ਫਿਰ ਵਿੱਚ ਵਿੱਚ ਖੱਬਲ ਹੋ ਗਏ ਸੀਗੇ। ਉਹ ਦੇਖੋ, ਇਹਦੀ ਗੁਡਾਈ ਕਰਕੇ ਸਫਾਈ ਜੀ ਕਰ ਦੇਣੀ ਫੇਰ ਆਪਾਂ ਨੇ। ਠੀਕ ਨਹੀਂ ਅੰਮੀ?
ਉਹ ਤਸਲਾ ਵੀ ਚੱਕਦੇ ਭਾਈ।
ਆਹ ਕੂੜੇ ਦਾ
ਬਾਹਰ ਛੱਡਿਆ ਜਿੱਥੇ ਨਹੀਂ ਮਜ਼ਾ ਉੱਥੇ ਛੱਡ।
ਹਾਂਜੀ ਉੱਥੇ ਪਾ ਦਿੰਦਾ ਨਾ। ਤੇ ਉਦਣ ਥੋੜਾ ਰੇਹ ਜ਼ਿਆਦਾ ਪੈ ਗਿਆ, ਥੋੜਾ ਥੋੜਾ ਜਲ ਗਿਆ ਪਰ ਜ਼ਿਆਦਾ ਨਹੀਂ ਜਲਿਆ।
ਉਹ ਤਾਂ ਹੀ ਕਿਹਾ ਤਾਂ ਉਹਦੇ ਚ ਘੱਟ ਪਾਓ, ਸੋਹਣਾ ਹੋਵੇ।
ਕਿਹੜੇ?
ਪਾਲਕ।
ਮੈਂ ਇਹ 'ਚ ਬਹੁਤ ਘੱਟ ਪਾਇਆ।
ਹੂੰ।
ਇਹ ਫਿਰ ਉਹਦੇ ਕਰਕੇ ਨਾ ਹੋਵੇ, ਸਿੱਧੇ ਕਰਕੇ, ਸੰਘਣੇ ਕਰਕੇ।
ਸੰਘਣੇ ਕਰਕੇ।
ਚਲ ਇੱਧਰ ਪਾਲਕ ਤਾਂ ਸਾਡੀ ਸੋਹਣੀ ਹੋ ਗਈ, ਮੇਥੇ ਮੁੱਥੇ।
ਪੱਥਰ ਜੇ ਚੱਕਦੀ ਵਿੱਚ ਤੇ ਜਿਹੜੇ ਉਹ ਦੋ ਪਏ ਆ।
ਠੀਕ ਹੈ। ਅੱਜ ਖੇਤਾਂ 'ਚ ਵੀ ਅਸੀਂ ਨਵੀਂ ਸਬਜ਼ੀ ਲਿਆਏ ਸੀਗੇ, ਉਹ ਤੁਹਾਨੂੰ ਮੋਟਰ 'ਤੇ ਜਾ ਕੇ ਦਿਖਾਵਾਂਗੇ।
ਦਿਖਾ ਦੇ ਆਇਆ ਤਾਂ।
ਰਾਤ ਦੇ ਆਇਆ ਸੀਗਾ ਮੈਂ।
ਮੈਂ ਤਾਂ ਹੀ ਮੋੜ ਉਹਦੇ ਪਰ ਰੱਖੀ।
ਹਮ, ਅਸੀਂ ਰੋਪੜ ਗਏ ਤੇ ਨਾਲ ਸਬਜ਼ੀ ਲਿਆਏ ਸੀਗੇ ਤੇ ਨਾਲੇ ਬੂਟੇ ਲਿਆਏ ਸੀਗੇ ਲਾਉਣੇ ਨੂੰ ਮੋਟਰ 'ਤੇ। ਬੂਟੇ ਨਹੀਂ, ਸਬਜ਼ੀਆਂ ਕਹਿ ਸਕਦੇ, ਸਬਜ਼ੀਆਂ ਲਿਆਏ ਤੇ ਫਟਾਫਟ ਇਹਦੀ ਗੜਾਈ ਕਰਕੇ ਤੇ ਚੱਲੀਏ ਫਿਰ ਮੋਟਰ ਪਰ ਨੂੰ। ਚਲੋ ਵੀ ਦੇਖ, ਇੰਨਾ ਢੇਰ ਇਕੱਠਾ ਕਰ ਲਿਆ ਤੇ ਉਹਨੂੰ ਛਾਣ ਕੇ ਪਾਉਂਗਾ, ਨਹੀਂ ਦੂਏ ਲੋਟ ਤਾਂ ਬਹੁਤ ਮਿੱਟੀ ਚੱਲ ਜਾਣੀ। ਇਹ ਕਿੰਨਾ ਨਿਕਲਦਾ ਗੰਦ, ਆਹ ਦੇਖਿਓ ਲੈ, ਰੋੜੇ ਕਿੰਨੇ ਨਿਕਲ। ਵੈਸੇ ਤਾਂ ਇਹ 'ਚ ਹਲੇ ਦੋ ਦੋ ਫੁੱਟ ਮਿੱਟੀ ਪੈ ਜਾਣੀ। ਮੈਂ ਕਿਹਾ ਥੱਲੇ ਵੀ ਥੋੜ੍ਹੀ ਸਫਾਈ ਰਹੂਗੀ, ਵਧੀਆ ਹੈ ਨਾ ਅੰਮੀ? ਐ ਥੱਲੇ ਹੁਣ ਅਸੀਂ ਜਿਹੜੀ ਪਿਛਲੇ ਸਾਲ ਕਿਆਰੀ ਅਸੀਂ ਉਹ ਆਪਣੇ ਬੈਕ ਸਾਈਡ ਹੁੰਦੀ ਸੀ, ਉੱਤੇ ਅਸੀਂ ਰੋੜੀ ਰੋੜੀ ਕੁੱਟ ਕੇ ਪਾਈ ਤੇ ਉਹ ਥੱਲੇ ਜੇ ਅਸੀਂ ਗੁਡਾਈ ਕਰਦੇ ਰੋੜੀ ਨਿਕਲ ਜਾਂਦੀ ਸੀ। ਉਹ ਗਲਤੀ ਉਰੇ ਨਾ ਹੋ ਜਾਵੇ, ਉਹ ਵੀ ਚੱਕ ਵੀ ਨਹੀਂ ਹੁੰਦੇ, ਉਹ ਬੜੇ ਔਖੇ। ਹਰੇਕ ਵਾਰ ਕਹਿਣਾ ਗੁਡਾਈ ਟੱਕ ਮਾਰਨਾ ਐ, ਉਰੇ ਤਾਂ ਮਿੱਟੀ ਹੈ ਥੱਲੇ ਐਨ, ਉਹ ਟੱਕ ਮਾਰਨਾ ਥੱਲੇ ਰੋੜੇ ਨਿਕਲੇ ਆਉਣੇ ਬਈ ਉਹਦੇ।
ਫਰਸ਼ ਤਾਂ ਉਹਦੇ ਹੇਠਾਂ।
ਫਰਸ਼ ਨਹੀਂ ਤਾਂ ਉੱਥੇ ਰੋੜੀ ਕੁੱਟੀ ਦੀ ਆਪਾਂ ਨੇ, ਰੋੜੀ ਜਿਹੜੀ ਬਚ ਗਈ ਉਹ ਥੱਲੇ ਦੱਬਤੀ ਸੀ।
ਫਰਸ਼ ਵੀ ਤਾਂ।
ਲੈ ਬਈ ਮਿੱਟੀ ਚੈੱਕ ਕਰੋ ਕਿੱਡੀ ਢੇਰੀ ਲੱਗ ਗਈ, ਐਡਾ ਕੂੜਾ ਨਿਕਲਿਆ ਇੱਕ। ਇਹ ਜਿਹੇ ਦੋ ਤਸਲੇ ਹੋਰ ਨਿਕਲਿਆ ਜੇ ਬਾਹਰ ਰੋਜ਼ ਕਰਾਂ ਏਦਾਂ, ਟਾਈਮ ਨਹੀਂ ਲੱਗਦਾ ਤਾਂ। ਨੀਵਾਂ ਕਿੱਥੇ ਮੰਮੀ?
ਇੱਧਰ।
ਆਹ ਫਿਰ ਨੀਵਾਂ ਉਰੇ ਪਾ ਦਈਏ। ਆਹ ਨਿਕਲ ਗਿਆ ਯਾਰ ਵਿੱਚ ਤੋਂ ਜਿਹੜੇ ਹੱਥ ਦੱਬੇ ਹੋਏ ਤੇ
ਇੱਥੇ ਤਾਂ ਮੈਂ ਰੱਖਿਆ ਵਿੱਚ ਪਾਇਆ ਵਾ ਉਹਦੇ ਇੱਥੇ।
ਆਉਂਦਾ ਇਹਨੂੰ ਬਾਅਦ 'ਚ। ਕਹਿੰਦਾ ਹਾਂ ਵਿਛਾ ਦਾਂ।
ਤੇ ਇਹ ਦੇਖਦੇ ਆ, ਮੈਂ ਕਹਿੰਦਾ ਸਾਰਿਆਂ ਨੂੰ ਸਰੋਂ ਹੀ ਬੀਜ ਦਿੰਦੇ ਆ।
ਸਰੋਂ ਕਿਆ ਕਰਨੀ ਹੈ?
ਹੈਂ
ਮੇਥੇ ਬੀਜ ਲੈ।
ਮੇਥੇ ਫੁੱਲ ਵਾਲੇ
ਮੇਥੇ, ਉਹ ਮੇਥੇ ਵਾਲੀਆਂ ਰੋਟੀਆਂ, ਮੇਥੇ ਦੀ ਭੁਰਜੀ।
ਫੁੱਲ ਜਿਹੇ ਹੋਣਗੇ,
ਮੇਥੇ ਜਿਵੇਂ ਉਹ ਮੇਥੇ ਬੀਜੇ ਵੇ।
ਬੀਜ ਲੈਂਦੇ। ਫਿਰ ਇੱਕ ਬੰਨ ਦੋ ਥੈਲੇ ਲਿਆ ਕੇ ਰੇਹ ਦੇ ਪਾਉਣੇ ਪੈਣੇ।
ਲੈ ਆਈ। ਆ ਖੁੰਝਾ ਵੀ ਗੁੱਡ।
ਰੇਹ ਆਹ ਲੈ
ਉਹ ਖੁੰਝਾ, ਉਹ ਖੁੰਝਾ, ਉਹ ਰਹਿੰਦਾ ਏ।
ਖੱਬਲ ਨੇ ਖੱਬਲ
ਆ ਖੁੰਝਾ।
ਭੈੜਾ ਲੱਗਦਾ ਨਹੀਂ ਬਲੈਕ ਲੋ ਹੋਰ। ਤੇ ਲੋ ਜੀ, ਸਾਰੀ ਗੁਡਾਈ ਡਨ ਆ। ਤੇ ਦੇਖਾਂਗੇ ਹੁਣ ਇਹ ਚ ਕਿਆ ਬੀਜਾਂਗੇ। ਪਹਿਲਾਂ ਤਾਂ ਲਿਆ ਕੇ ਇਹ ਚ ਰੇਹ ਪਾਵਾਂਗਾ, ਫੇਰ ਬੀਜਾਂਗੇ ਇਹ ਚ। ਤੁਹਾਨੂੰ ਇੱਕ ਚੀਜ਼ ਦਿਖਾਉਂਦਾ, ਥੱਲੇ ਕਹਿੰਦਾ ਕਾਲੂ ਥੱਲੇ ਪੈਂਦਾ, ਉਹ ਦੇਖੋ ਸੁੱਤਾ ਬੈਠਾ ਹੋਰ ਨਾ ਉਹ ਕਾਲੂ ਇੱਧਰ ਤੋਂ ਦਿਖਾਉਂਦਾ। ਆਹ ਦੇਖੋ, ਓਏ ਹੁਣ ਦੇਖਦਾ। ਚਲੀਏ ਖੇਤਾਂ ਨੂੰ, ਖੇਤਾਂ ਚਲੀਏ। ਸੌਂ ਗਿਆ, ਹੁਣ ਨਹੀਂ ਉੱਠਦਾ। ਤੇ ਲੋ ਜੀ, ਮੋਟਰ 'ਤੇ ਪਹੁੰਚ ਗਏ ਤੇ ਇੱਧਰ ਬੰਦਾ ਜ਼ੂਮ ਕਰਕੇ ਦਿਖਾਉਂਦਾ, ਦਿਖਾਈ
ਅੰਕਲ ਆ ਗਿਆ।
ਦਿਖਦਾ ਅੰਕਲ?
ਹੂੰ, ਫੋਨ ਬਦਲ ਲਿਆ ਹੁਣ ਤਾਂ ਆਪਾਂ ਨੇ।
ਅਠਾਰਾਂ ਪ੍ਰੋ ਮੈਕਸ ਲਿਆਂਦਾ, ਸੋਲਾਂ ਪ੍ਰੋ ਮੈਕਸ, ਚੌਦਾਂ ਪ੍ਰੋ ਮੈਕਸ ਨਾ ਪੰਦਰਾਂ ਪ੍ਰੋ ਮੈਕਸ, ਪੰਦਰਾਂ ਪ੍ਰੋ ਮੈਕਸ ਹੈ।
ਨਾ ਨਾ, ਐਕਸ਼ਨ ਬਟਨੇ ਵੀਰੇ।
ਲੈ ਵੀ ਮੋਟਰ ਪਹੁੰਚ ਗਏ। ਉਹ ਅੰਕਲ ਆਉਂਦਾ, ਪਾਣੀ ਭਰ ਕੇ ਲੈ ਕੇ ਆਇਆ ਅੰਕਲ। ਮਟਕ ਮਟਕ ਹੈ ਚਾਲ ਗੱਭਰੂ ਦੀ,
ਪਾਣੀ ਉੱਥੇ ਠੀਕ ਆਉਂਦਾ ਨਾ ਟੈਂਕੀ ਤੇ, ਵਧੀਆ ਸਾਫ ਪਾਣੀ।
ਵਧੀਆ ਸਾਫ ਸੁਥਰਾ। ਉਰੇ ਫਿਰ ਆਪਣਾ ਮੋਟਰ ਦਾ ਖਾਰਾ ਪਾਣੀ ਯਾਰ ਇਹਦਾ ਪਿਆ ਪਿਆ ਪੀਲਾ ਹੋ ਜਾਂਦਾ, ਇੱਕਣਾ ਵਿੱਚ ਪਿਆ ਹੋਇਆ।
ਹੂੰ, ਆਦੇ ਵਿੱਚ ਪਿਆ ਹੁਣ।
ਹਾਂ
ਆਦੇ ਇਹਦੇ ਮਾ ਵੀ ਪਿਆ, ਦੇਖ ਉਹਦੇ ਸੋਰਾ ਆਪਣੇ ਉਹਦੇ।
ਸ਼ੋਰ ਆ ਆਪਣੇ। ਹਾਂਜੀ ਅੰਕਲ, ਸਤਿ ਸ੍ਰੀ ਅਕਾਲ।
ਅੰਕਲ ਠੀਕ ਹੈ?
ਹਾਂ ਹਾਂ ਠੀਕ ਹੈ ਜੀ।
ਅੰਕਲ ਚੀਜ਼ ਲੈ ਲੈ ਫੜਾ ਕੇ ਗਿਆ ਤੁਹਾਨੂੰ, ਲਾਤੀਆਂ ਉਹ ਬੱਲੇ
ਯਾਰ ਕਮਾਲ ਵਾਲੀ ਗੱਲ ਆ।
ਹੈਂ,
ਆਪਾਂ ਕਿੱਦਾਂ ਹੀ ਲੱਗੇ ਸਵੇਰ ਦਾ, ਪਹਿਲਾਂ ਹੀ ਲਾਈਆਂ ਉੱਠ ਕੇ ਸੰਭਰ ਸੰਭਰ ਕੇ ਮਿਰਚਾਂ ਦੇ ਬੀਜ ਦਾ ਮੈਂ ਪੁੱਤ ਘੱਟ ਲਿਆ ਤੇ ਚਾਰ ਦਾ ਤਾਂ ਠੀਕ ਆ।
ਚੱਕ ਤੇ ਫਟੇ ਹੈ। ਉਹ ਮੈਂ ਤਾਂ ਘਰ ਚੁੱਕ ਕੇ ਲੈ ਗਿਆ, ਮੋਰੀ ਨੂੰ ਚੱਕ ਲਿਆ।
ਦੇ ਲੈ ਫਿਰ ਤੇ ਮਿਰਚਾਂ ਤਾਂ ਲਿਆਉਣੀਆਂ ਪੈਣੀਆਂ।
ਮਿਰਚਾਂ ਲਾ ਲੈਂਦੇ ਆ
ਇੱਕ ਆਹ ਕਿਆਰੀ ਪੱਟ ਕੇ ਗੋਭੀ ਉਹਦੇ ਚ ਹੋਰ ਲਾ ਦਿੱਤੇ, ਡੈਡੀ ਦੇ ਦੋ ਤਿੰਨ ਕਿਆਰੇ ਲਵਾਏ ਹੋਏ ਤੇ।
ਗੋਭੀ ਦੇ ਤੇ ਹੋਰ ਲਿਆ ਦਿੰਦਾ ਫਿਰ।
ਫਿਰ ਆਏ ਆ ਨਾ, ਫਿਰ
ਇਹ ਦਸ ਰੁਪਏ ਦੀ ਗੁੱਛੀ ਦੀ ਹੈ ਨਾ, ਦਸ ਰੁਪਏ ਦੀ ਗੁੱਛੀ ਮਿਲੀ ਸਾਨੂੰ।
ਹਾਂ,
ਮਾੜੀ ਜਿਹੀ ਪਨੀਰੀ ਨਾ ਦੇਖ ਕੇ ਲਿਆ ਯਾਰ, ਮੋਟੀ ਬਰੀਕ ਨਾ ਨਹੀਂ।
ਦੇਖਦੇ ਆ ਅੱਜ ਅਸੀਂ ਜਾਣਾ, ਫਿਰ ਅੱਜ ਹੀ ਲਿਆਉਂਗੇ, ਨਹੀਂ ਤਾਂ।
ਹੋਰ ਫਿਰ ਉਹ ਬੂਟੇ ਗਲਦੀ ਆ ਬੈਂਗਣੀ, ਉਹਦਾ ਤਾਂ ਕੋਈ ਫਾਇਦਾ ਹੀ ਨਹੀਂ।
ਅੱਜ ਲਿਆਉਂਗੇ। ਬੈਂਗਣੀ ਤੋੜਦੀ ਹੈ,
ਬੈਂਗਣੀ ਪੱਟ ਕੇ ਰੱਖ ਲੈਣ ਬਾਲਣ।
ਪੱਟ ਲਓ ਬਸ, ਠੀਕ ਹੈ।
ਫਿਰ ਆ ਕਿਆਰੀਆਂ ਗੁੱਡਦੀਆਂ।
ਹਾਂਜੀ।
ਗਠੇ ਗਠੇ ਦੱਸ ਕਿੱਧਰ ਲਾਉਣੇ ਤੈਂ?
ਗਠ ਪਿਛਲੇ ਪਾਸੇ ਲਾ ਦਾਂਗੇ।
ਆਓ ਕਿਆਰੀ ਲਾ ਦੇ ਵਿੱਚ ਗਠਿਆਂ ਦੀ।
ਕਿਹੜੀ?
ਨਹੀਂ, ਆਹ ਇਹਦੇ ਚ ਕੁਝ ਬੀਜਿਆ ਵਾ ਖੰਭੇ ਵਾਲੀ ਚ।
ਉਹ ਪਰਲੀ।
ਇਹਦੀ ਮਿਰਚਾਂ ਲਾਤੀਆਂ।
ਮਿਰਚਾਂ ਲਾਤੀਆਂ।
ਇਹ ਚ ਕਿਆ ਇਹਨੂੰ?
ਇਹਦੇ ਬੇਲੀ ਆ ਇਹ।
ਇਹ ਵੇਲੀ ਰੱਖ ਦਾਂਗੇ ਯਾਰ। ਉਹ ਵੀ ਦੁਬਾਰਾ ਬੀਜੀ ਆ ਨਾ।
ਮੇਥੀ ਪਾ ਕੇ ਦੁਬਾਰੇ ਬੀਜਣੀ ਪੈਣੀ।
ਹੂੰ, ਹੋਈ ਨਹੀਂ।
ਕੋਈ ਨਹੀਂ।
ਉਹਨੇ ਉਹ ਨਾ ਗੰਡੋਲੇ ਜੇ ਵਿੱਚ ਉਹਨਾਂ ਨੇ ਹਰ ਭੂੰਡ ਬਹੁਤ ਤੇ
ਗੰਡੋਲੇ ਉਹਨੇ ਘੁੰਮਣ ਜਿਆਦਾ ਇੱਕ ਉਹਨਾਂ ਨੇ ਖਾ ਲਈ ਉਹ।
ਉਹਦੇ ਮੈਂ ਮੇਥੇ ਦਾ ਬੀਜ ਤੇ ਮੈਂ ਉਹਦੇ ਰੇ ਭਾਈ ਤੇ ਸਾਗ ਕਿੰਨਾ ਉੱਠਿਆ ਹੋਣਾ ਆਪਣੇ।
ਰੋਪੜ ਤੇ ਲਿਆਉਂਦਾ ਅੱਜ ਤੇ ਇਹਦਾ ਕਣਕ ਦਾ ਬੀਜ ਵੀ ਲੈ ਕੇ ਆਉਣਾ, ਜਦੋਂ ਚੱਕ ਲਿਆਉਂਗੇ।
ਅੱਛਾ ਜੀ, ਅੱਛਾ ਜੀ।
ਚਾਹ ਪੀਓ, ਠੰਡੀ ਹੋ ਜਾਣੀ ਫਿਰ।
ਧਨੀਆ ਤੇਰਾ ਦੇਖ ਲੈ ਬਣਾਤਾ।
ਧਨੀਆ ਤਾਂ ਹੋ ਗਿਆ ਵੀ ਸਾਡਾ।
ਧਨੀਆ ਨੇ ਮੈਂ ਇਹਨੇ ਰੇ ਨਹੀਂ ਪਾਇਆ, ਯੂਰੀਆ ਤਾਂ ਪਿਆ ਆਪਣੇ ਪਾਸ ਥੋੜਾ ਜਿਹਾ।
ਅੱਛਾ,
ਮੈਂ ਕਿਹਾ ਵੀ ਇਹਨੇ ਲੈ ਰਾ ਫਿਰ ਇਹਨੇ ਫੂਕ ਦੇਣਾ।
ਹੂੰ, ਮੈਂ ਥੋੜਾ ਜਿਹਾ ਸਾਡਾ ਸਾਡਾ ਵਾ ਪਾ ਦਿਓ।
ਨਹੀਂ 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 ਨਹੀਂ।
ਮੁੰਡਾ ਹੈ ਬਹੁਤ ਟਾਈਮ ਬਾਅਦ ਮੋਟਰ ਵਾ ਕਹਿੰਦਾ ਆ ਲਿਆ ਤਾਂ ਵਿੱਚ ਨੂੰ ਤੂੰ
ਕੌਣ? ਇੰਨੀ ਵਾਰ ਤਾਂ ਆ ਲਿਆ ਮੈਂ।
ਨਾ ਨਾ ਸਫਾਈ ਦੇ ਬਾਅਦ
ਸਫਾਈ ਤੇ ਬਾਅਦ ਹੁਣ।
ਉੱਥੇ ਹੁਣ ਖੜੇ ਦੇ ਉੱਥੇ ਸਰਪੰਚ ਰਾਂ ਜੱਸਾ ਝੱਲੀਆਂ ਵਾਲਾ, ਇੱਕ ਤੰਨੇ ਦਾ ਬੁੜਾ, ਤੰਨੇ ਦਾ ਬੁੜਾ।
ਕਿਆ ਵੀ। ਹਾਂਜੀ, ਉਹ ਦੱਬਣ ਲੱਗੇ ਹੋਏ ਪੈਪ। ਤੇ ਲੋ ਜੀ, ਅਗਲੇ ਦਿਨ ਦੀ ਸਵੇਰ ਤੇ ਪਾਰਕ ਦੇਖੋ ਹੁਣ ਆਪਣੀ ਐਨ ਵਧੀਆ ਲੱਗਦੀ ਹੈ। ਨਹੀਂ ਪਹਿਲਾਂ ਖਲਾਰਾ ਜਿਹਾ ਪਿਆ ਹੋਇਆ ਸੀਗਾ। ਤੇ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦਾ, ਹੁਣ ਦੀਵਾਲੀ ਆ ਰਹੀ ਹੈ, ਉਹਦੇ ਕਰਕੇ ਦੀਵੇ ਕੱਢੇ ਮੰਮੀ ਨੇ, ਦੀਵੇ ਧੋਤੇ। ਨਵੇਂ ਲੱਤੇ ਨੇ ਨਵੇਂ ਕਿ ਪੁਰਾਣੀ? ਅੱਛਾ, ਨਵੇਂ ਲੱਤੇ। ਹਾਂ ਲਈ। ਇਹ ਸਾਡੇ ਉਰੀ ਬਣਦੇ ਆ ਭੈਣੀ ਨਾਲ ਦੇ ਪਿੰਡ 'ਚ, ਉਹ ਹੱਥ ਨਾਲ ਬਣਾਏ ਹੋਏ ਸਾਰਿਆਂ ਨੇ। ਤੇ ਹੁਣ ਚੱਲੀਏ ਆਪਾਂ ਮੋਟਰ ਪਾ। ਅੱਜ ਦੇਖਦੇ ਅੱਜ ਬੀਜ ਵੀ ਲੈ ਕੇ ਆਉਣਾ ਕਣਕ ਦਾ, ਅੱਜ ਬੀਜ ਵੀ ਲਾਵਾਂਗੇ ਤੇ ਮੋਟਰ ਪੈ ਕੇ ਦਿਖਾਉਂਦੇ ਆ ਜਿਹੜਾ ਮੋਟਰ ਵੀ ਜਾ ਕੇ ਦਿਖਾਉਂਦਾ ਤੁਹਾਨੂੰ। ਪੋਲ ਪੋਲਰ ਪਤਾ ਨਹੀਂ ਕਿਆ ਕਹਿੰਦੇ ਯਾਰ ਉਹਨੂੰ, ਕਟਰ ਜਿਹਾ ਮਾਰਿਆ ਵਾ ਤੇ ਉਹਨਾਂ ਨੇ ਸਾਰਾ ਜਿਹੜੀ ਪਰਾਲੀ ਤੀ ਐਨ ਪੱਧਰੀ ਜਿਹੀ ਕਰਤੀ। ਇਹ ਨਾ ਜਿਹੜੇ ਫਿਰ ਉਹ ਗੱਠਾਂ ਜਿਹੀ ਬਣਦੀਆਂ, ਫਿਰ ਉਹਦੇ ਨਾਲ ਸੌਖੀਆਂ ਬਣ ਜਾਂਦੀਆਂ। ਤੁਹਾਨੂੰ ਜਾ ਕੇ ਦਿਖਾਉਂਦਾ ਮੋਟਰ ਪਾ। ਲੋ ਜੀ, ਆਹ ਹੈਗਾ ਮਨੇਚਰਾਂ ਦਾ ਖੇਤ। ਇਹ ਤਾਂ ਐਨ ਕਟਰ ਮਾਰ ਗਿਆ, ਦੋ ਦਿਨ ਤੱਕ ਗੱਠਾਂ ਹੀ ਬਣਾ ਕੇ ਲੈ ਕੇ ਜਾਵਣਗੇ ਇਹ। ਤੇ ਉੱਧਰ ਆਪਣੇ ਖੇਤ ਚ ਦਿਖਾਉਂਦਾ ਤੁਹਾਨੂੰ ਮੈਂ। ਉੱਧਰ ਉਹ ਚੈੱਕ ਕਰੋ ਬਾਈ, ਐਨ ਗਿੱਲੇ ਹੋਏ ਹੋਏ ਆ। ਤੇ ਲੋ ਜੀ, ਪਿੰਡ ਪਹੁੰਚ ਗਏ। ਉਹ ਲੱਗੇ ਹੋਏ ਸਾਡੇ ਬੰਦੇ, ਉਹ ਦੇਖੋ ਬੱਲੇ ਬੱਲੇ ਸਾਈਡਾਂ ਕਰਨ ਲੱਗੇ ਹੋਏ ਆ।
ਤੇ ਲਓ ਜੀ ਲੱਗੇ ਵੇ ਲਾਈਨ 'ਚ। ਠੀਕ ਹੈ ਅੰਕਲ ਜੀ।
ਹੂੰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਗਵਲੀ ਵੱਟ ਛੱਡ ਗਏ ਤੇ ਇੱਕ
ਹਾਂ
ਜੇ ਪੂਰੀ ਖੇਤ ਇੱਕੇ ਵੱਟ ਆਪਣੇ ਹਨਾ।
ਹਾਂ, ਤੂੰ ਵੀ ਅੱਜ ਗੁੱਜਰ ਨੂੰ ਲਿਆ ਕੇ ਵਢਾ ਦੇ ਮੈਂ ਕਿਹਾ।
ਬਸ ਲੱਗ ਜਾਣਾ ਉੱਥੇ।
ਹੋਰ ਕਿਆ।
ਮੈਂ ਚਾਹ ਬਣ ਜਾਵੇ, ਰੋਟੀ ਰੋਟੀ ਖਿਲਾ ਕੇ ਲਾ ਦੇਣਾ, ਪਰ ਉਹ ਖਾਂਦੇ ਹੀ ਰੋਟੀ ਇੱਕ ਵਜੇ ਬੰਦਾ।
ਠੀਕ। ਮੈਂ ਕਿਹਾ ਮੈਂ ਕਿਹਾ ਗੁੱਜਰ ਨੂੰ ਵੀ ਚੱਕ ਲਿਆ ਅੱਜ। ਦੀਵਾਲੀ ਆ, ਪਤਾ ਨਹੀਂ ਕਿਹਨੇ ਚੱਕ ਲਿਆ ਜਾਣਾ ਉਹਨੂੰ।
ਹੂੰ ਨਾ ਲੈ ਲਿਆ ਜਿਹਨੇ ਕੰਮ ਲੈਣਾ ਦਾ।
ਹਾਂ ਹਾਂ।
ਪੀਟਰ ਅੰਕਲ ਕੋਲ ਲਾਇਆ ਚਾਰ ਦਿਨ।
ਅੱਛਾ, ਠੀਕ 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 ਆ।
ਹੂੰ ਵੀ ਆਇਆ ਉਹਦੇ ਕੋਲ ਸਾਗ ਸੂਗ ਸਾਰਾ।
ਅੱਛਾ, ਬੀਜ ਗਿਆ ਹੈ।
ਹਾਂਜੀ।
ਠੀਕ ਠੀਕ ਆ, ਆਦੜੇ ਵਢਾ ਲਾ ਫੇਰ ਏਦਾਂ ਨਾ ਵੀ ਸਾਫ਼ ਹੋ ਜਾਊਗਾ ਸਾਰਾ ਹੀ।
ਹਾਂਜੀ ਹਾਂਜੀ ਬਹੁਤ ਵੱਢ ਤਾਂ ਗਿਆ ਤਾਂ ਬਸ ਇਕੱਠੇ ਜਿਹੇ ਕਰਾਉਣੇ ਆ।
ਹਾਂ ਹੈ। ਹਾਂ, ਮੈਂ ਤਾਂ ਹੀ ਦੇਖਿਆ ਵੀ ਵੱਡੇ ਵੇ ਆ ਤੇਰੀਆਂ, ਮੈਂ ਲਾਗਾਂ ਜੀਆਂ ਹਾਂ ਲਾਗ ਨੂੰ ਆਏ ਨਾਲ ਨਾਲ।
ਹਾਂਜੀ, ਝੱਟ ਮਾਰ ਕੇ ਤੇ
ਹਾਂ ਹਾਂ। ਹੋਰ ਮੈਂ ਕਿ ਠੀਕ ਆ?
ਐ ਨੁੱਕੀ
ਧਾਨ ਵਧੀਆ ਨਿਕਲੇ?
ਵਧੀਆ ਹੀ ਆ ਬਸ।
ਠੀਕ ਹੈ, ਜਿਹੜੇ ਨਿਕਲੇ।
ਹਾਂਜੀ, ਚਾਲੀ ਬਿਆਲੀ ਹਜ਼ਾਰ ਦੇ ਹੋ ਗਏ।
ਹੂੰ, ਠੀਕ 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 ਆ। ਵਧੀਆ ਵਧੀਆ।
ਹਾਂਜੀ, ਚੱਲੀਏ।
ਥੋੜ੍ਹੇ ਜਿਹਾ ਲੇਟ ਕਰਕੇ ਵਧੀਆ ਨਿਕਲਿਆ ਝਾੜ। ਜੇ ਕਿਤੇ ਹੁੰਦੇ ਫਿਰ ਹੋਰ ਘੱਟ ਨਿਕਲਣੇ ਤੇ ਅਗੇਤੇ ਨੂੰ ਬਹੁਤ ਬਿਮਾਰੀ ਤੀ, ਹੁਣ ਮੰਡੀ 'ਚ ਠੀਕ।
ਹਾਂਜੀ ਹਾਂਜੀ। ਫਿਰ ਕਈ ਮੈਂ ਸੁਣਿਆ ਕਹਿੰਦੇ ਕਿੱਲੇ ਚ ਆਪਣਾ ਚਾਰ ਚਾਰ ਕਿੱਲੇ ਚ ਦਸ ਦਸ ਕੁਆਂਟਲ ਨਿਕਲੇ।
ਹੂੰ।
ਕਹਿੰਦੇ ਕਿੱਲੇ ਚ ਦਸ ਦਸ ਕੁਆਂਟਲ ਦਾ ਝਾੜ ਦਾ
ਹੋਰ ਕਿਆ। ਚੱਲ
ਆਪਣੇ ਆ ਗਿਆ ਵੀਹ ਵੀਹ ਬਾਈ ਬਾਈ।
ਹਾਂ, ਚੱਲ ਫਿਰ ਵੀ ਠੀਕ ਆ।
ਹਾਂਜੀ
ਹਾਂ, ਕੋਈ ਬਿਮਾਰੀ ਨਹੀਂ ਦੀ, ਹਾਈਬ੍ਰਿਡ ਕਰਕੇ ਬਚ ਗਏ।
ਹਾਂਜੀ। ਨਹੀਂ ਵੀ ਕਹਿੰਦੇ ਰਹੇ ਨੇ ਹਾਈਬ੍ਰਿਡ ਨਹੀਂ ਚੱਕਣਾ,
ਹੂੰ, ਹਾਈਬ੍ਰਿਡ ਦਾਣਾ ਨਹੀਂ ਕਹਿੰਦੇ ਅਸੀਂ ਚੱਕਣਾ ਮੰਡੀ 'ਚ, ਟਰਾਲੀ ਨਹੀਂ ਵੜਨ ਦੇਣੀ।
ਹੁਣ ਤਾਂ ਤਰਸਦੇ ਆ, ਕਹਿੰਦੇ ਆਓ ਆਓ ਆਓ।
ਹਾਂ, ਹੁਣ ਤਾਂ ਫੋਨ ਕਰਦੇ ਵੀ ਕਿਤੇ ਹੋਰ ਪਾਸੇ ਤਾਂ ਨਹੀਂ ਲੈ ਗਿਆ ਬਈ, ਆ ਜਾ। ਠੀਕ ਨੀ।
ਹਾਂਜੀ ਹਾਂਜੀ।
ਇੱਥੇ ਬੰਦੇ ਵਿੱਢੇ ਪਏ ਅੱਜ।
ਲਾਈ ਵੀ ਝੱਟ ਕੱਲ ਕਹਿੰਦੇ ਤੇ।
ਸਾਜਰੇ ਦੇ ਲੱਗੇ ਵੇ, ਛੇ ਵਜੇ ਦੇ, ਸਾਢੇ ਛੇ ਵਜੇ ਲੱਗੇ ਵੇ ਹੁਣ।
ਅੱਛਾ ਜੀ।
ਹੂੰ, ਜੇ ਮੈਂ ਖੇਤ ਨੂੰ ਲੰਘਿਆ ਨਾ, ਲੱਗੇ ਵੇ ਤੇ ਮਾਰੋ ਮਾਰ।
ਹੂੰ ਮੈਂ ਵੀ ਦੇਖਣਾ ਹੀ ਆਇਆ ਤਾਂ ਮੈਂ ਲੱਗ ਰਹੀ ਹੈ ਇੱਥੇ ਝੱਟ ਮਾਰਦੀ ਏ।
ਕਹਿੰਦਾ ਠੀਕ ਆ, ਉਹਨੇ ਆਉਣਾ ਕੱਲ੍ਹ ਨੂੰ ਬਣਾਉਣੇ ਵਾਲੇ ਨੇ।
ਕੱਲ ਨੂੰ ਜਾਵਾਂ ਲਿਆਵਾਂ ਹੈ ਜੀ।
ਹਾਂ। ਹੋਰ ਕਿਆ, ਗੁੱਜਰ ਨੂੰ ਲਿਆ।
ਘੰਟਾ ਕ ਲੱਗਣੀ ਝੱਟ ਮੇਰੇ ਨਾਲ ਉਹਦੀ।
ਠੀਕ ਠੀਕ ਠੀਕ।
ਘੰਟੇ ਨਵੇੜ ਕੇ ਮਾਰਨਾ ਕਿਹੜੇ ਬਹੁਤ ਹੈ, ਚਾਰ ਵਿੱਘੇ ਹੀ ਹੈ।
ਕਹਿੰਦਾ ਠੀਕ ਆ, ਪਰ ਚੱਕ ਲਿਆ ਦੋਲੀ ਵੀ ਆ ਪਰਸੋਂ ਨੂੰ, ਮੈਂ ਤੈਨੂੰ ਤਾਂ ਹੀ ਕਹਿੰਦਾ।
ਹੂੰ, ਬਾਸਮਤੀ ਤਾਂ ਨਹੀਂ ਮਿਲੂਗੀ ਕਿਸੇ ਦੀ?
ਮੈਂ ਕਿਹਾ ਤੂੰ ਦੱਸਣੀ ਸੀ ਕਿੰਨੀ ਚਾਹੀਦੀ ਸੀ?
ਮੈਨੂੰ ਤਾਂ ਕਹਿੰਦੇ ਕੁਆਂਟਲ ਕੇ ਚਾਹੀਦੀ ਆ।
ਕਿਆ ਦੱਸਣੀ ਸੀ, ਬੰਟੀ ਨਾਲ ਤੇ ਪਵਾ ਦੇਣੀ ਸੀ ਤੈਨੂੰ ਯਾਰ।
ਅੱਛਾ ਜੀ, ਵਧੀਆ ਦੀ ਆ।
ਹੂੰ। ਹਾਂ, ਕੱਲੇ ਬੰਟੀ ਵੇਚ ਕੇ ਆ ਪੰਦਰਾਂ ਸੌ ਨੂੰ।
ਲੱਭਦਾ ਤਾਂ ਮੈਂ ਚੱਲ ਕਿਤੇ ਨਹੀਂ।
ਲੈ ਬੰਟੀ ਨਾਲ ਤੇ ਬਹੁਤ ਵਧੀਆ ਸੀ।
ਅੱਛਾ, ਵੈਸੇ ਪਿਆ ਇੱਕ ਡਰਮ ਬਚਿਆ ਵਾ ਸਰ ਜਾਣਾ ਸਾਡੇ ਹੈ।
ਹੂੰ। ਬਾਸਮਤੀ ਦਾ, ਬਾਸਮਤੀ ਬਾ ਫਿਰ ਤਾਂ ਠੀਕ ਆ, ਫਿਰ ਕਾਹਨੂੰ ਬਸ ਫਿਰ ਕਾਹਨੂੰ ਪੈਸੇ ਖਰਚਣੇ ਆ।
ਹਾਂਜੀ ਹਾਂਜੀ, ਸਰ ਜਾਣਾ ਮੈਂ ਕਿਹਾ ਫਿਰ ਤਾਂ। ਨਹੀਂ ਉੱਧਰ ਅਸੀਂ ਬਾਸਮਤੀ ਬੀਜਦੇ ਹੁੰਦੇ ਤੇ
ਹਾਂ।
ਉਹ ਫਿਰ ਨਿਕਲੇ ਆਉਂਦੇ ਨਾਲੇ ਵੇਚ ਆਉਂਦੇ ਤੇ।
ਹੂੰ ਹੂੰ ਹੁਣ ਬੂਟੇ ਲਾਤੇ।
ਹੁਣ ਤਾਂ ਬੂਟੇ ਵਧੀਆ, ਧਾਨਾਂ ਨਾਲੋਂ ਕਣਕ ਸਾਰਿਆਂ ਨਾਲੋਂ ਵਧੀਆ।
ਹੂੰ। ਮੈਂ ਕਿਹਾ ਰੇਹ ਪਊਗਾ ਤੇਰੇ ਬੂਟਿਆਂ 'ਚ ਵੀ, ਦੇਸੀ ਥੱਲੇ ਵਾਲਿਆਂ 'ਚ।
ਰੇ ਟਰਾਲੀ ਮੁੱਕ ਗਈ ਤੇ ਇੱਕ ਟਰਾਲੀ ਪਈ ਆ ਉੱਥੇ, ਉਹ ਇੱਕ ਲਾਈਨ ਚ ਪਾ ਦੇਣੀ ਬਸ।
ਹੂੰ। ਹਾਂ ਹਾਂ। ਹੂੰ, ਠੀਕ ਆ, ਮੈਂ ਦੇਖਿਆ ਨਾ ਤੇਰੇ ਬੂਟੇ ਚੱਲਦੇ ਨਹੀਂ ਹੈਗੇ ਕੁਛ।
ਹਾਂਜੀ ਹਾਂਜੀ। ਹੂੰ ਹੈ ਹੀ ਦਾਦੇ ਕੋਲ ਟਰਾਲੀਆਂ
ਟਰਾਲੀਆਂ ਦੇਖ ਲਾਂਗੇ ਇੱਥੇ।
ਦੋ ਤਿੰਨ, ਉਹੀ ਉਹੀ ਪਾ ਦੇਣੀ ਆ।
ਠੀਕ ਠੀਕ ਹੈ, ਧੀਰੇ ਕੇ ਸੰਪਰਕ ਕਰ।
ਤੀਰੇ ਅੰਕਲ
ਹੂੰ।
ਤਿੰਨ ਚਾਰ ਟਰਾਲੀ ਪੈ ਗਈ, ਬਹੁਤ ਹੈ ਨਾ।
ਚਾਰ ਤਾਂ ਬਹੁਤ ਆ, ਦੋ ਟਰਾਲੀ ਮਿਲ ਜਾਣ ਬਹੁਤ ਆ ਥੱਲੇ।
ਹਾਂਜੀ, ਨਾ ਉੱਪਰ ਵੀ ਪਾ ਦੇਣੀ ਫਿਰ, ਇਕੱਠੀ ਕਾਹਨੂੰ ਰੱਖਣੀ ਆ।
ਹੂੰ। ਅੱਛਾ। ਆਹੋ, ਚੱਲ ਉੱਪਰ ਵਾਲੇ 'ਚ ਵੀ ਪਾ ਦੇ।
ਹੂੰ
ਉੱਪਰ ਵਾਲਾ ਤੇਰੇ ਪੱਟ ਹੋ ਜੂਗੇ ਗਾਲੇ ਸਾਲ।
ਹਾਂ, ਗਾਂ ਪੱਟ ਜੂਗੇ।
ਹੂੰ।
ਕਈ ਤਾਂ ਹੈ ਬੂਟੇ ਹੁੰਦੇ ਨਾ ਮੋਟੇ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ, ਕਈ ਵਿੱਚ ਜਮਾਂ ਸੁੱਕੇ ਆ।
ਹਾਂ, ਮੈਂ ਦੇਖਿਆ। ਹੂੰ, ਨੇੜੇ ਲੱਗੇ ਨਾ ਥੋੜੇ ਜਿਹੇ।
ਹਾਂਜੀ ਹਾਂਜੀ। ਚਲੋ ਦੇਖਦੇ ਬਾਈ, ਧੁੱਪ ਨਿਕਲ ਗਈ ਤਿੱਖੀ,
ਪੂਰੀ।
ਉਹੀ ਪਟਾਕੇ ਚੱਲਣ ਲੱਗੇ, ਗਰਮੀ ਹੋ ਜਾਣੀ।
ਹੂੰ, ਪੂਰੀ ਗਰਮੀ ਹੋਣੀ ਆ।
ਹੂੰ। ਲਓ ਜੀ, ਇੱਧਰ ਸਾਡਾ ਬੰਦਾ ਵੀ ਆ ਗਿਆ, ਦੋ ਦੋ ਹਥਿਆਰ ਲੈ ਕੇ।
ਤੇ ਆਪਾਂ ਇਹ ਲਾਈਏ ਦੇਖਣਾ ਕਰ ਗਿਆ।
ਅੰਕਲ ਆਪਾਂ ਵੀ ਮਾਰੀਏ ਫਿਰ ਝੱਟ, ਕਰ ਦਈਏ ਬਰਾਬਰ ਹੀ ਕੰਮ ਉਹਨਾਂ ਦੇ।
ਉਹ ਹੋ ਗਿਆ।
ਹੂੰ ਆਇਓ ਫਿਰ, ਮੈਂ ਲੱਗਦਾ ਤੁਸੀਂ ਬਦਲ ਲਓ ਕੱਪੜੇ।
ਉੱਪਰ ਗਿਆ ਬਦਲਣਾ।
ਤੇ ਲਓ ਜੀ, ਮੈਂ ਇੱਧਰ ਨੂੰ ਲੱਗ ਗਿਆ ਤੇ ਅੰਕਲ ਜੀ ਉੱਧਰ ਨੂੰ ਲੱਗ ਗਏ। ਉੱਥੇ ਆ ਕੇ ਟੱਕਰੇ ਹੋਣਾ ਉਹ ਹੁੰਦੇ ਆ ਸਾਡੇ। ਦੇਖਦੇ ਹੁਣ ਚੱਲਦੇ ਆ। ਲਓ ਬਈ, ਉਰੇ ਟੱਕਰੇ ਹੋਏ ਸਾਡੇ। ਲੈ ਅੰਕਲ ਨੇ ਵੀ ਬਣਾਤੀ ਗੱਲ ਐ ਨਾ। ਮੈਂ ਹੁਣ ਥੋੜਾ ਦਾਤੀ ਵਾਲਾ ਕੰਮ ਰਹਿ ਗਿਆ ਖੁੰਝੇ, ਬਾਕੀ ਤਾਂ ਨਿਬੜ ਗਿਆ ਆਪਣਾ।
ਕੋਈ ਨੀ।
ਹੁਣ ਟੈਨਸ਼ਨ ਫਰੀ, ਜਦ ਮਰਜੀ ਮਸ਼ੀਨ ਆ ਜਾਵੇ, ਉਹਨੇ ਗੱਠਾ ਬਣਾ ਕੇ ਲੈ ਜਾਵੇ। ਠੀਕ ਨਹੀਂ ਅੰਕਲ?
ਪਾਣੀ ਲਿਆ ਜੀ ਇੱਕ ਮਿੰਟ।
ਪਾਣੀ ਲਿਆਉਂਦਾ ਮੈਂ ਘਰ ਤੇ। ਅੰਕਲ ਜੀ, ਕੰਮ ਸਾਡਾ ਨਿਬੜ ਗਿਆ।
ਚੰਗਾ ਬਾਬਾ, ਹੁਣ ਇੱਧਰ ਕਰਦੇ ਆ।
ਸ਼ੋਪ ਸ਼ੋਪਿੰਗ ਅੰਕਲ ਨੂੰ ਕਰਾਤੀ। ਠੀਕ ਹੈ ਸ਼ੋਪਿੰਗ।
ਸ਼ੌਕ ਦਾ ਹੈ ਹੀ ਤੇ ਜਰਦੇ ਵਗੈਰਾ ਕਣਕ ਤਾਂ ਅੱਜ
ਆਹੋ, ਬੂਟ ਰਹਿ ਗਏ ਘਰਾਂ ਗਏ ਤੇ ਫੇਰ ਰਹਿ ਗਏ ਬੂਟ। ਅੰਕਲ ਤੂੰ ਭੁੱਲਿਆ ਨਾ ਘਰ ਤੇ ਆਇਆ, ਤੂੰ ਯਾਦ ਕਰਾਉਂਦਾ।
ਮੈਂ ਹੁਣ ਥੋੜ੍ਹਾ ਕਹਿਣਾ ਤੇਰੇ ਵਿਚਾਰੀ ਦੇ ਸਾਹਮਣੇ। ਮੈਂ ਤਾਂ ਅੱਜ ਤੇਰੇ ਘਰ ਦੇ ਮੈਂ ਘਰ ਦੇ ਮੈਂ ਤੇਰੇ ਬਾਰੇ ਆ, ਮੈਂ ਘਰੋਂ ਤਾਂ ਹੀ ਨਹੀਂ ਮੈਂ ਉਹ ਕਰਦਾ।
ਹੂੰ ਚੱਲ ਮੈਂ ਮੈਂ ਹੁਣ ਸ਼ਾਮ ਨੂੰ ਲਿਆਉਂਗਾ, ਯਾਦ ਕਰਾ ਦਿਓ
ਚਲ ਠੀਕ ਹੈ।
ਸ਼ਾਮ ਨੂੰ ਪੱਕਾ। ਤੇ ਹੁਣ ਅਸੀਂ ਲਿਆਈਏ ਕਣਕ ਦਾ ਬੀਜ, ਨਾਲੇ ਲਿਆਉਣਾ ਡਾਇਆ, ਨਾਲੇ ਲਿਆਉਣੀ ਕਣਕ
ਅੱਛਾ ਜੀ। ਯੂਰੀਆ ਯੂਰੀਆ ਤਾਂ ਰਹਿਣ ਦੇ ਫਿਰ, ਕਣਕ ਦਾ ਬਾਅਦ ਚ ਪੈਣਾ ਪਾਣੀ ਲਾ ਕੇ।
ਯੂਰੀਆ। ਠੀਕ ਠੀਕ। ਉਹ ਪਿੱਛੇ ਖੱਬਲ ਕਿੰਨਾ ਹੋ ਗਿਆ,
ਖੱਬਲ ਨਹੀਂ ਔਰ ਆਇਆ ਜੰਮਿਆ ਹੋਇਆ।
ਰਹਿ ਜਮੇ ਆਇਆ।
ਦੇਖ ਲੈ ਨਾਲੇ ਲੈ ਲੈ ਬੋਟਾ ਦੇਖ ਤਾਂ ਸਹੀ, ਬਹੁਤ ਨਜ਼ਾਰੇ ਵਾਲਾ।
ਸਾਗ ਹੋ ਜੂਗਾ, ਸਾਗ ਹੋ ਜੂਗਾ।
ਮੈਂ ਤਾਂ ਲਿਆ ਤਾਂ ਯਾਰ ਇਹ
ਲੈ ਵੀ ਆਵੇ, ਬਿਨਾ ਮੌਸਮ ਹੀ ਜੰਮਿਆ ਹੈ।
ਇਹਦਾ ਪੱਕਣਾ ਇਤਨਾ ਤਾਂ ਕਹਿੰਦਾ ਇਹਨੇ ਉਹ ਨਹੀਂ ਪੈਣਾ ਦਾਣਾ ਫਲ ਉਹ ਨਹੀਂ ਆਪਣਾ।
ਚੱਲ ਆਪਣਾ ਸਾਗ ਜੋਗਾ ਸਰ ਜੂਗਾ।
ਸਾਗ ਦਾ ਬਥੇਰਾ ਹੋ ਜਾਣਾ ਜਦ ਤੇ ਵਾਹੁਣਾ ਇਹ ਤਾਂ ਫਿਰ ਵਿੱਚ ਵਿਚਾਲੇ ਵਿਚਾਲੇ ਬਹੁਤ ਆਪਾਂ ਪੂਜੇ ਲਾਂਗੇ।
ਲੈ ਵੀ ਲੈ,
ਯਾਰਾ ਸਾਰੇ ਦੇ ਏਦਾਂ ਹੀ ਆ।
ਸਾਰੇ ਜੇ ਹੈ ਨਾ। ਲੈ ਪਰ ਅੰਕਲ ਤੈਨੂੰ ਉਰੇ ਤੇ ਹੀ ਸਾਗ ਖਿਲਾ ਦੇਣਾ ਹੁਣ।
ਸਾਗ ਤਾਂ ਆਪਣੇ ਹੱਥੀਂ ਹੋ ਜੇ ਹੋ ਗਿਆ ਸਮਝ ਲੈ ਤੇ ਰੇ ਅੱਜ ਫੇਰ ਗੇਰ ਦੇਣਾ ਉਹਦੇ ਤੇ ਮੜਮੜਾ।
ਅੱਛਾ, ਕਰਾਂ ਥੋੜਾ ਜਿਹਾ ਮਾਮੂਲੀ ਜ਼ਿਆਦਾ ਬਹਿ ਕੇ ਜਲ ਗਿਆ,
ਓਏ ਤੈਨੂੰ ਕਿਹੜਾ ਮੜਮੜਾ ਦਾ ਜੀ।
ਮਾੜਾ ਮਾੜਾ ਹੀ ਦਿੱਤਾ ਵਾ। ਕਿੰਨਾ ਕੁ ਹੋ ਗਿਆ?
ਇਹ ਤਾਂ ਬਸ ਤਿਆਰ ਹੈ ਮੈਂ ਅੱਜ ਫੇਰ ਦੇਖਦਾ ਮੈਂ ਤੇਰੇ ਨਾਲ।
ਅਗਲੇ ਹਫਤੇ ਤੋੜ ਲਈਏ
ਹੋ ਜਾਣਾ ਇਹਨੇ ਅਗਲੇ ਹਫ਼ਤੇ ਨਾਲ ਯਾਰਾ ਦਾਤੀ ਨਾ ਫੜ ਲਏ।
ਹੈ ਨਾ। ਅੱਜ ਮੈਂ ਲਿਆਉਣਾ, ਅੱਜ ਮੈਂ ਜਾ ਰਿਹਾ ਉਹ ਲੈ ਕੇ ਆਉਣਾ ਬੀਜ, ਜਦੋਂ ਚੱਕ ਲਿਆਉਣਾ ਸਾਰੀਆਂ ਆਈਟਮਾਂ ਫਿਰ ਮੈਂ
ਹਾਂ ਫੇਰ ਪਾਲਕ ਲਈ ਮੇਥੇ ਯਾਰ ਜੰਮੇ ਨਹੀਂ, ਜੰਮਦੇ ਨਹੀਂ ਆਪਣੇ। ਕਿਆ ਗੱਲ ਮੈਂ ਭੋਲੂ ਰਹੇ ਦੇਖੇ ਮੇਥੇ ਪਾਲਕ ਡੱਡੀ ਖੜੀ ਕੁੜੀ ਚੋਦੀ ਛਿੱਟੇ ਦਿੱਤਾ ਹੋਇਆ ਉਹਨਾਂ ਨੇ।
ਬਾ ਆਪਾਂ ਵੀ ਲਿਆਉਂਗਾ, ਮੈਂ ਲਿਆਉਂਦਾ।
ਹੋਰ
ਬੀਜਣ ਤੇ ਪਹਿਲਾਂ ਆਪਾਂ ਨੇ ਰੇਹ ਪਾਉਣਾ ਵਿੱਚ ਪਹਿਲਾਂ, ਉਹ ਦੂਆ ਮੁਰ ਉਹ ਉਹਦੇ ਵਾਲਾ ਉਹ
ਤੇ ਆ ਬਣਾ ਉਹ ਸੌ ਦੇ ਉਹਦੇ ਢੇਰੀ ਲਾ ਕੇ ਕੱਢੀ ਹੋਈ ਆ, ਪੱਤੇ ਪੁੱਤੇ ਚੱਲ ਚੱਲ ਚੁੱਕ ਕੇ ਰੱਖਿਆ ਹੋਇਆ ਮੈਂ।
ਬਸ ਬਾਟੀ ਪਹਿਲਾਂ ਉਹ ਲਾ ਕੇ ਫੇਰ ਆਪਾਂ ਪਹਿਲਾਂ ਆਪਾਂ ਨੇ ਗਲਤੀ ਹੋ ਗਈ, ਪਹਿਲਾਂ ਰੇਹ ਪਾਉਣਾ ਤਾਂ ਵਿੱਚ ਆਪਾਂ ਨੇ, ਹੁਣ ਆਪਾਂ ਰੇਹ ਪਾ ਕੇ ਫੇਰ ਲਾਵਾਂਗੇ ਇਹਨਾਂ ਸਾਰਿਆਂ ਨੂੰ।
ਫੇਰ ਉਹ ਕਰ ਚਲ ਕੋਈ ਨਹੀਂ, ਠੀਕ ਹੈ
ਠੀਕ ਹੈ ਜੀ, ਚੰਗਾ ਜੀ, ਫਿਰ ਲਿਆਉਂਦਾ ਮੈਂ ਦੁਪਹਿਰ ਤੇ ਬਾਅਦ, ਨਾਲੇ ਰੋਟੀ ਲਿਆਉਂਗਾ।
ਠੀਕ ਹੈ ਜੀ। ਫਿਰ ਗੋਭੀ ਦਾ ਕਿੱਦਾਂ ਕੰਮ ਆ?
ਗੋਭੀ ਬਹੁਤ ਆ ਯਾਰ ਅੰਕਲ,
ਮਿਰਚਾਂ ਘੱਟ ਆ ਤੇਰੀਆਂ ਮਿਰਚਾਂ, ਸ਼ਿਮਲਾ ਮਿਰਚ ਲਾ ਦੇਣੀ ਤੀ ਲਿਆ ਕੇ।
ਸ਼ਿਮਲਾ ਮਿਰਚ ਹੈ ਨਹੀਂ ਉਹਦੀ, ਪੁੱਛੀ ਦੀ ਮੈਂ।
ਹੋਰ ਦੁਕਾਨਾਂ ਪੁੱਛਣਾ।
ਹਾਂ ਆਹ ਲੈ ਅੰਕਲ ਸ਼ੋਪਿੰਗ ਕਰਕੇ ਨਾਲ ਦੋ ਪੈਕਟ ਲਿਆ ਪਕੌੜੀਆਂ ਦੇ, ਇੱਕ ਨਹਾਉਣ ਵਾਲੀ ਟਿੱਕੀ, ਇੱਕ ਦੂਈ ਭਾਂਡੇ ਵਾਲੀ।
ਅੱਛਾ ਬੰਦ ਗੋਭੀ ਵਾਲਾ ਲਾ ਦੇਣੀ ਸੀ, ਬੰਦ ਗੋਭੀ ਲਿਆਉਣੀ ਸੀ।
ਬੰਦ ਗੋਭੀ ਆਹ ਦੋ ਆਈਟਮਾਂ ਸੀਗੀਆਂ, ਮਿਰਚਾਂ ਦੀ ਕਹਾ ਤੀ ਬਸ।
ਹੂੰ ਇਹ ਫੁੱਲ ਗੋਭੀ ਆ, ਇਹ ਚੱਜ ਦੇ ਬੰਦੇ ਦੇ ਲੈ ਆਏਗਾ।
ਇੱਕੇ ਬੰਦਾ ਤਾਂ ਉੱਥੇ ਹੁਣ। ਚੰਗਾ ਹੀ ਫਿਰ ਮਿਲਦੇ, ਓਕੇ। ਲਓ ਜੀ ਗੱਡੀ ਕਰ ਲਈ ਸਟਾਰਟ, ਤੇ ਉਹ ਹੁਣ ਅੱਛਾ ਵੀ ਆ ਗਿਆ। ਤੇ ਹੁਣ ਲਈਏ ਬੀਜ ਕਣਕ ਦਾ, ਉਹ ਕਾਲੂ ਬੂਟੇ ਦੇ ਵਿੱਚ। ਹਾਂ ਵੀ ਬੀਜ ਲੱਦ ਲਿਆ
ਬੀਜ ਲੈ ਲੱਤ ਉਹ ਮਿਲ ਗਿਆ, ਬਾਰਵਾਂ ਨਾ ਮਿਲੇ।
ਤੇ ਹੂੰ ਹੁਣ ਤਸੱਲੀ ਆਉਣੀ।
ਆਪਣਾ ਘਰ ਪਿਆ ਹੋਊਗਾ, ਜਦ ਮਰਜ਼ੀ ਚੱਕ ਲੈ, ਮੌਕੇ ਬਣੀ ਲਿਆਉਣਾ ਪੈਂਦਾ ਹੈ।
ਹੂੰ ਹੁਣ ਡਾਇਆ ਵੀ ਲੈ ਜਾਣਾ ਆਪਾਂ ਨੇ,
ਉਹ ਡਾਇਆ ਰਹਿ ਗਿਆ, ਚੱਲ ਡਾਇਆ ਤਾਂ ਫੇਰ ਵੀ ਹੋ ਜੂ, ਇਹਦਾ ਬੀਜ ਜ਼ਰੂਰੀ ਥਾ।
ਬੀਜ ਜ਼ਰੂਰੀ ਹੈ।
ਬੀਜ ਆਏ ਆ ਇੱਕ ਵਾਰ ਬਾਈ ਉਰੇ ਕਿਸੇ ਕ੍ਰਿਸ਼ੀ ਵਿਗਿਆਨ ਕੇਂਦਰ ਮਾ ਹੁਣ ਆਇਆ ਪਿਆ, ਫੇਰ ਬਾਰਵਾਂ ਮਿਲਦਾ ਨਹੀਂ ਹੈਗਾ। ਪੰਜ ਸੱਤ ਦਿਨ ਨੇ ਉਰੇ ਵੀ,
ਖਤਮ ਰਹਿ ਗਿਆ, ਸੌ ਘਟੇਰੀ ਰਹਿ ਗਈ।
ਪਰ ਆਏ ਆ ਉਰੇ ਪਿਓਰ ਬੀਜ ਆ, ਥੈਲੇ ਦੇ ਦੇਖੀ ਕੱਢ ਕੇ ਐਨ ਮੋਟਾ ਦਾਣਾ ਹੋਊਗਾ ਇਹ।
ਹਾਂਜੀ ਅੱਛਾ,
ਇਹ ਮਿਲਿਆ ਬਾਈ ਪੰਤਾਲੀ ਕਿਲੋ ਦੀ ਪੈਕਿੰਗ ਸੋਲਾਂ ਸੌ ਦੀ, ਅੱਠ ਸੌ ਉਣਹੱਤਰ ਬੀਜ ਲਿਆ।
ਅੱਠ ਸੌ ਉਣਹੱਤਰ ਰੁਪਏ।
ਹਮ, ਵਧੀਆ ਬੀਜ ਹੈ, ਐਨ ਸਾਫ ਸੁਥਰਾ।
ਇੱਧਰੋਂ ਚੱਲੀਏ।
ਹਾਂ ਬਸ ਜਿੱਧਰ ਮਰਜ਼ੀ ਚੱਲ, ਹੁਣ ਆਪਣਾ ਕੰਮ ਨਿਬੜ ਗਿਆ।
ਹੂੰ
ਮੈਂ ਲੈ ਗਿਆ ਤਾਂ ਪਹਿਲਾਂ, ਮੈਂ ਦਾ ਰਹਿ ਗਿਆ ਤਾਂ ਮਹਾ ਫਿਰ ਹੁਣ ਨਿਬੇੜ ਦੀਏ ਕੰਮ।
ਹੂੰ ਚੱਲ ਬਈ।